ਦੇਖੋ ਵੀ, ਗੱਲ ਆ ਸਿੱਧੀ ਜਿਹੀ, ਜੇ ਤਾਂ ਤੁਸੀਂ ਸਾਡਾ ਹੀ ਪਾਣੀ ਭਰੋਗੇ ਤੇ ਸਾਡੀ ਹੀ ਜੀ ਹਜ਼ੂਰੀ ਕਰੋਗੇ ਤਾਂ ਤਾਂ ਤੁਸੀਂ ਬਹੁਤ ਵੱਡੇ ਦੇਸ਼ ਭਗਤ ਹੋ। ਪਰ ਜੇ ਕਿਤੇ ਤੁਸੀਂ ਭੁੱਲ ਕੇ ਵੀ ਸਾਡੇ ਗਲਤ ਕੰਮਾਂ ਦੀ ਖਿਲਾਫਤ ਕਰਨ ਦੀ ਕੋਸ਼ਿਸ਼ ਕਰੋਗੇ, ਸਾਡੇ ਗਲਤ ਕੰਮਾਂ ਦਾ ਸੱਚ ਲੋਕਾਂ ਦੇ ਸਾਹਮਣੇ ਉਜਾਗਰ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਬਹੁਤ ਵੱਡੇ ਦੇਸ਼ ਧਰੋਹੀ ਹੋ। ਤੇ ਦੇਸ਼ ਧਰੋਹੀਆਂ ਦੀ ਜਗ੍ਹਾ ਕਿੱਥੇ ਹੁੰਦੀ ਆ? ਜੇਲ੍ਹਾਂ 'ਚ। ਇਹ ਗੱਲ ਇੱਕ ਵਾਰ ਫਿਰ ਤੋਂ ਭਾਰਤ ਦੀ ਸਰਕਾਰ ਨੇ ਲੇਹ Ladakh ਦੇ ਲੋਕਾਂ ਦੇ ਰਾਹੀਂ ਸਾਰੇ ਭਾਰਤ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਸਾਰੇ ਭਾਰਤ ਨੂੰ ਕੀ, ਸਾਰੀ ਦੁਨੀਆ ਨੂੰ ਹੀ ਦੱਸਣ ਦੀ ਕੋਸ਼ਿਸ਼ ਕੀਤੀ। ਹੁਣ ਇਹ ਲੇਹ Ladakh ਦੇ ਵਿੱਚ ਹਿੰਸਾ ਕਿਉਂ ਭੜਕੀ? ਉਥੋਂ ਦੀ ਨੌਜਵਾਨ ਪੀੜ੍ਹੀ, ਜਿਹਨੂੰ ਜੈਨਜ਼ੀ ਕਿਹਾ ਜਾਂਦਾ, ਉਹਨਾਂ ਨੇ ਕਿਉਂ BJP ਦਾ ਦਫ਼ਤਰ ਫੂਕਤਾ? ਤੇ ਫਿਰ Sonam Wangchuk, ਜੋ ਕਿਸੇ ਟਾਈਮ ਮੋਦੀ ਸਾਹਿਬ ਦਾ ਬਹੁਤ ਫੇਵਰੇਟ ਪਰਸਨ ਹੋਇਆ ਕਰਦਾ ਸੀ, ਉਹ ਹੁਣ ਦੇਸ਼ ਧਰੋਹੀ ਕਿਉਂ ਹੋ ਗਿਆ? ਇਹ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਜੇ ਤੁਸੀਂ ਕਿਤੇ 3 ਇਡੀਅਟਸ ਮੂਵੀ ਵੇਖੀ ਹੋਵੇ ਤਾਂ ਉਹਦੇ ਵਿੱਚ ਜੋ ਆਮਿਰ ਖਾਨ ਨੇ ਰੋਲ ਨਿਭਾਇਆ, ਉਹ ਇਸੇ Sonam Wangchuk ਦਾ ਰੋਲ ਆ। ਤਾਂ ਕਰਕੇ ਇਹ ਬਹੁਤ ਇੰਟਰਸਟਿੰਗ ਪਰਸਨੈਲਿਟੀ ਆ। ਇਹਨੂੰ ਵੀ ਸਮਝਾਂਗੇ ਇਸ ਵੀਡੀਓ ਦੇ ਵਿੱਚ ਕਿ ਇਹ ਕੌਣ ਆ, ਕਿੱਥੋਂ ਆਇਆ, ਕੀ ਸ਼ੈ ਆ। ਹੋਰ ਵੀ ਬਹੁਤ ਸਾਰੇ ਤੱਥਾਂ ਤੇ ਮਾਰਾਂਗੇ ਝਾਤ। ਤਾਂ ਚਲੋ ਕਰੀਏ ਸ਼ੁਰੂਆਤ। 1966 ਦੇ ਵਿੱਚ Sonam Wangchuk ਦਾ ਜਨਮ ਹੁੰਦਾ ਹੈ Ladakh ਦੇ ਵਿੱਚ। ਇਹ ਉੱਥੇ ਹੀ ਬਾਅਦ ਦੇ ਵਿੱਚ ਪਲਿਆ ਤੇ 1987 ਦੇ ਵਿੱਚ ਜਾ ਕੇ ਇਹਨੇ ਸਿਵਲ ਦੀ ਬੀਟੈਕ ਪਾਸ ਕੀਤੀ ਤੇ ਉਸ ਤੋਂ ਬਾਅਦ ਫਰਾਂਸ ਚਲਾ ਗਿਆ ਇਹ। ਫਰਾਂਸ ਚੋਂ ਇਹਨੇ ਪੜ੍ਹਾਈ ਕੀਤੀ ਅਰਥ ਆਰਕੀਟੈਕਚਰ ਦੀ। ਇਸ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਡਿਵੈਲਪਮੈਂਟ ਵੀ ਕਰਨੀ ਆ, ਪਰ ਵਾਤਾਵਰਨ ਨੂੰ ਵੀ ਹਾਰਮ ਨਹੀਂ ਕਰਨਾਗਾ। ਜਾਣੀ ਕਿ ਵਾਤਾਵਰਨ ਨੂੰ ਬਚਾਉਂਦੇ ਹੋਏ ਡਿਵੈਲਪਮੈਂਟ ਦਾ ਮਾਡਲ ਉਸਾਰਨ ਦੀ ਇਹਨੇ ਸਿੱਖਿਆ ਲੈਣੀ ਸ਼ੁਰੂ ਕੀਤੀ ਫਰਾਂਸ ਤੋਂ, ਤੇ ਉੱਥੋਂ ਸਿੱਖਿਆ ਲੈ ਕੇ ਇਹ ਉੱਥੇ ਨਹੀਂ ਰਿਹਾ, Ladakh ਦੇ ਵਿੱਚ ਹੀ ਦੁਬਾਰੇ ਆ ਗਿਆ। ਤੇ 1988 ਦੇ ਵਿੱਚ ਇਹਨੇ ਇੱਕ NGO ਸ਼ੁਰੂ ਕੀਤੀ। ਉਹ NGO ਦਾ ਮਕਸਦ ਸੀ ਕਿ ਨਾਲੇ ਤਾਂ ਐਜੂਕੇਸ਼ਨ ਨੂੰ ਪ੍ਰਮੋਟ ਕਰਨਾ ਤੇ ਨਾਲੇ ਯੂਥ ਦੇ ਵਿੱਚ ਕਲਚਰ ਨੂੰ ਲੈ ਕੇ ਜਾਣਾ, ਜਾਣੀ ਲੇਹ Ladakh ਦਾ ਕਲਚਰ, ਲੇਹ Ladakh ਦੀ ਐਜੂਕੇਸ਼ਨ ਤੇ ਲੇਹ Ladakh ਦਾ ਵਾਤਾਵਰਨ, ਇਹਨਾਂ ਨੂੰ ਬਚਾਉਣ ਦੇ ਲਈ ਇਹਨੇ ਇੱਕ NGO ਸ਼ੁਰੂ ਕੀਤੀ। ਵੱਡੇ ਪੱਧਰ ਤੇ ਯੂਥ ਉਹਦੇ ਨਾਲ ਜੁੜਿਆ ਤੇ ਇਹਨਾਂ ਦੀ NGO ਚੱਲਣੀ ਸ਼ੁਰੂ ਹੋ ਗਈ। 1994 ਦੇ ਵਿੱਚ ਇਹਨੇ ਨਿਊ ਹੋਪ ਨਾਂ ਦੀ ਇੱਕ ਹੋਰ ਮੁਹਿੰਮ ਚਲਾਈ। ਉਹ ਮੁਹਿੰਮ ਦੇ ਨਾਲ ਇਹਨੇ ਕੀ ਕੀਤਾ ਕਿ ਜਿਵੇਂ ਪ੍ਰੈਕਟੀਕਲ ਸਮਝਾਉਣੇ ਹੁੰਦੇ ਆ ਆਪਾਂ ਬੱਚਿਆਂ ਨੂੰ, ਉਵੇਂ ਪ੍ਰੈਕਟੀਕਲੀ ਸਮਝਾਉਣਾ ਸ਼ੁਰੂ ਕੀਤਾ ਸਰਕਾਰੀ ਸਕੂਲਾਂ ਦੇ ਵਿੱਚ। ਸਰਕਾਰੀ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਜਵਾਕਾਂ ਨੂੰ ਸਾਇੰਸ ਬਾਰੇ ਇਹ ਪੜ੍ਹਾਉਂਦਾ ਤੇ ਕੈਂਪ ਲਾਉਂਦਾ ਉੱਥੇ। ਇਦਾਂ ਦੇ ਇਹ ਕੰਮ ਕਰਨੇ ਸ਼ੁਰੂ ਕਰ ਦਿੱਤੇ। ਫਿਰ ਇਸੇ ਤਰ੍ਹਾਂ ਦੇ ਸੋਸ਼ਲ ਕੰਮ ਇਹ ਕਰਦਾ ਰਿਹਾ, ਸੋਸ਼ਲ ਐਕਟਿਵਿਸਟ ਬਣ ਗਿਆ ਤੇ ਹਿਮਾਲਯਨ ਇੰਸਟੀਚਿਊਟ ਆਫ ਅਲਟਰਨੇਟਿਵਸ ਨਾਂ ਦਾ ਇਹਨੇ ਇੱਕ ਇੰਸਟੀਚਿਊਟ ਖੋਲ੍ਹ ਲਿਆ। ਉਸ ਇੰਸਟੀਚਿਊਟ ਦੇ ਵਿੱਚ ਇਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਵਾਤਾਵਰਨ ਨੂੰ ਬਚਾਉਣ ਦੇ ਲਈ। ਉਹਨਾਂ ਖੋਜਾਂ ਦੇ ਵਿੱਚੋਂ ਸੀ ਆਈਸ ਸਟੋਪਾ। ਆਈਸ ਸਟੋਪਾ ਇੱਕ ਬਰਫ਼ ਦੇ ਪਹਾੜ ਬਣਾਉਣ ਦੀ ਇੱਕ ਤਕਨੀਕ ਸੀ। ਉਹਨਾਂ ਬਰਫ਼ਾਂ ਦੇ ਪਹਾੜਾਂ ਦੇ ਰਾਹੀਂ ਤੁਸੀਂ ਪਾਣੀ ਨੂੰ ਸੇਵ ਕਰਕੇ ਰੱਖ ਸਕਦੇ ਸੀ ਤੇ ਲੰਮੇ ਸਮੇਂ ਲਈ ਪਾਣੀ ਨੂੰ ਵਰਤ ਸਕਦੇ ਸੀ। ਜੋ ਪਾਣੀ ਦੀ ਤੋਟ Ladakh ਦੇ ਵਿੱਚ ਆਉਂਦੀ ਸੀ, ਉਹ ਇਸ ਨਾਲ ਪੂਰੀ ਹੋ ਗਈ। ਤੇ ਫਿਰ ਇਹਨੇ ਸੋਲਰ ਘਰ ਬਣਾਏ। ਸੋਲਰ ਘਰ ਇਸ ਤਰ੍ਹਾਂ ਹੁੰਦੇ ਸੀ ਕਿ ਜਿਵੇਂ Ladakh ਦੇ ਵਿੱਚ ਬਹੁਤ ਠੰਡ ਪੈਂਦੀ ਹੈਗੀ, ਬਹੁਤ ਸਾਰੀ ਬਰਫ਼ ਪੈ ਜਾਂਦੀ ਆ, ਤਾਂ ਉਹ ਸੋਲਰ ਘਰ ਨਿੱਘੇ ਰਹਿੰਦੇ ਸੀਗੇ। ਇਸ ਤਰ੍ਹਾਂ ਦੇ ਇਹਨੇ ਕੰਮ ਕੀਤੇ। 2021 ਦੇ ਵਿੱਚ ਇਹਨੇ ਇੰਡੀਅਨ ਆਰਮੀ ਨੂੰ ਸੋਲਰ ਟੈਂਟ ਬਣਾ ਕੇ ਦਿੱਤੇ। ਉਹ ਸੋਲਰ ਟੈਂਟ ਜੋ ਲੇਹ Ladakh ਦੇ ਵਿੱਚ ਚੋਟੀਆਂ ਦੇ ਉੱਤੇ ਫੌਜੀ ਵੀਰ ਕੰਮ ਕਰਦੇ ਨੇ, ਉੱਥੇ ਸੁਰੱਖਿਆ ਕਰਦੇ ਨੇ ਦੇਸ਼ ਦੀ, ਉਹਨਾਂ ਨੂੰ ਨਿੱਘੇ ਰਹਿਣ ਵਿੱਚ ਇਹ ਸਹਾਈ ਹੁੰਦੇ ਸੀਗੇ। ਤੇ ਸਾਰੀ ਦੁਨੀਆ ਦੇ ਵਿੱਚ ਇਹਦੀ ਵਾਹ ਵਾਹ ਹੋਈ ਕਿ ਵਾਹ ਬਈ ਵਾਹ, Sonam Wangchuk ਨੇ ਬੜਾ ਵਧੀਆ ਕੰਮ ਕੀਤਾ। ਜੇ ਅਵਾਰਡਸ ਬਾਰੇ ਗੱਲ ਕਰਨੀ ਹੋਵੇ ਤਾਂ ਦੁਨੀਆ ਦੇ ਵਿੱਚ ਬਹੁਤ ਅਵਾਰਡ ਇਹਨੂੰ ਬੰਦੇ ਨੂੰ ਦਿੱਤੇ ਗਏ। ਰੋਮਨ ਮੈਗਸੇਸੇ ਅਵਾਰਡ 2018 ਦੇ ਵਿੱਚ ਮਿਲਿਆ, ਰੋਲੈਕਸ ਅਵਾਰਡ 2016 ਦੇ ਵਿੱਚ ਮਿਲਿਆ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਅਵਾਰਡ ਇਹਨੂੰ ਦੁਨੀਆ ਭਰ ਵਿੱਚ ਮਿਲੇ। ਤੁਹਾਡੇ ਯਾਦ ਹੋਣਾ ਜਦੋਂ 2020 ਦੇ ਵਿੱਚ ਕਰੋਨਾ ਆਇਆ ਸੀ ਤੇ ਉਦੋਂ ਇੱਕ ਐਪਸ ਨੂੰ ਬੰਦ ਕਰਨ ਦੀ ਮੁਹਿੰਮ ਜਿਹੀ ਚੱਲੀ ਸੀ, ਜਿਵੇਂ ਟਿਕਟੌਕ ਬੰਦ ਕਰ ਦਿੱਤਾ ਸੀ, ਚੀਨੀ ਐਪਾਂ ਬੰਦ ਕੀਤੀਆਂ ਸੀਗੀਆਂ, ਤੇ ਉਵੇਂ ਸਾਰੀਆਂ ਐਪਸ ਹੀ ਉਦੋਂ ਬੰਦ ਕੀਤੀਆਂ ਗਈਆਂ। ਤਾਂ ਉਦੋਂ 2020 ਦੇ ਵਿੱਚ ਇਸ ਇਨਸਾਨ ਨੇ ਮੁਹਿੰਮ ਚਲਾਈ ਕਿ ਚੀਨ ਦੇ ਸਮਾਨ ਦਾ ਬਾਈਕਾਟ ਕਰੋ। ਉਦੋਂ ਜਦੋਂ ਚੀਨ ਦੇ ਸਮਾਨ ਦਾ ਬਾਈਕਾਟ ਕੀਤਾ ਤਾਂ ਸਰਕਾਰ ਇਸ ਨੂੰ ਬੜਾ ਸਲਾਹ ਰਹੀ ਸੀ ਤੇ ਬੜਾ ਇਹਨੂੰ ਹੱਥਾਂ ਤੇ ਚੁੱਕ ਰਹੀ ਸੀ। ਪਰ ਸਰਕਾਰ ਨੇ ਹੁਣ 26 ਸਤੰਬਰ ਨੂੰ ਇਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਕੱਲਾ ਜੇਲ੍ਹ ਦੇ ਵਿੱਚ ਬੰਦ ਹੀ ਨਹੀਂ ਕੀਤਾ, ਕਿਸੇ ਵੇਲੇ ਮੱਥਾ ਚੁੰਮ ਚੁੰਮ ਕੇ ਹਿੱਕ ਨਾਲ ਲਾਉਣ ਵਾਲੀ ਸਰਕਾਰ ਇਸ ਬੰਦੇ ਨੂੰ ਹੁਣ ਦੇਸ਼ ਧਰੋਹੀ ਆਖ ਰਹੀ ਆ। 26 ਸਤੰਬਰ ਨੂੰ ਇਸ ਨੂੰ ਜੋਧਪੁਰ ਦੀ ਜੇਲ੍ਹ ਦੇ ਵਿੱਚ ਬੰਦ ਕਰਤਾ। ਹੁਣ ਆਪਾਂ ਸਮਝਾਂਗੇ ਕਿ ਇਹ ਸਭ ਕੁਝ ਹੋਇਆ ਕਿਉਂ, ਇਸ ਦੇ ਪਿੱਛੇ ਦੀ ਕਹਾਣੀ ਕੀ ਹੈ, ਲੋਕਾਂ ਦੀਆਂ ਉੱਥੋਂ ਦਿਆਂ ਦੀਆਂ ਮੰਗਾਂ ਕੀ ਨੇ। ਇਹ ਕਹਾਣੀ ਸ਼ੁਰੂ ਹੁੰਦੀ ਹੈ 2019 ਤੋਂ। 2019 ਚ ਜੰਮੂ ਐਂਡ ਕਸ਼ਮੀਰ ਚੋਂ ਤੇ ਲੇਹ Ladakh ਦੇ ਵਿੱਚੋਂ ਭਾਰਤ ਸਰਕਾਰ ਨੇ ਧਾਰਾ 370 ਤੋੜੀ। ਉਹ ਧਾਰਾ 370 ਜਦੋਂ ਤੋੜੀ ਤਾਂ ਬਹੁਤ ਸਾਰੇ ਲੋਕ ਉਹ ਧਾਰਾ ਤੋੜਨ ਦੇ ਹੱਕ ਦੇ ਵਿੱਚ ਸੀ ਤੇ ਬਹੁਤ ਸਾਰੇ ਲੋਕ ਵਿਰੋਧ ਦੇ ਵਿੱਚ ਸੀ। ਭਾਰਤ ਭਰ ਦੇ ਵਿੱਚ ਵੀ ਵਿਰੋਧ ਹੋਇਆ ਤੇ ਇੱਥੇ ਇਹ ਬੰਦਾ ਜੋ ਸੀ ਇਹ ਸਰਕਾਰ ਦੇ ਪੱਖ ਦੇ ਵਿੱਚ ਸੀ ਤੇ ਸਰਕਾਰ ਇਸ ਬੰਦੇ ਨੂੰ ਯੂਜ਼ ਕਰਕੇ ਲੋਕਾਂ ਦੇ ਵਿੱਚ ਜਾ ਰਹੀ ਸੀ ਤੇ ਕਹਿ ਰਹੀ ਸੀ ਕਿ ਵੇਖੋ, ਧਾਰਾ 370 ਤੋੜਨਾ ਬਹੁਤ ਵਧੀਆ ਕਦਮ ਆ, ਤੁਸੀਂ ਚਾਹੇ ਇਸ ਇਨਸਾਨ ਤੋਂ ਪੁੱਛ ਲਓ। ਤੇ ਇਹ ਬੰਦਾ ਵੀ ਕਹਿ ਰਿਹਾ ਸੀ ਕਿ ਬਹੁਤ ਵਧੀਆ ਕੀਤਾ ਜੀ, ਧਾਰਾ 370 ਤੋੜਤੀ। ਪਰ ਹੁਣ ਗੱਲ ਕਿੱਥੇ ਖੜੀ? ਗੱਲ ਇਹ ਹੋ ਗਈ ਕਿ ਧਾਰਾ 370 ਤੋੜਨ ਤੋਂ ਬਾਅਦ ਜੋ ਵੀ ਉੱਥੋਂ ਦੇ ਪਹਾੜ ਨੇ, ਜੋ ਵੀ ਉੱਥੋਂ ਦਾ ਵਾਤਾਵਰਨ ਆ, ਜੋ ਵੀ ਉੱਥੋਂ ਦੇ ਪਾਣੀ ਨੇ, ਉੱਥੋਂ ਦਾ ਕਾਨੂੰਨ, ਉੱਥੋਂ ਦੀ ਪੁਲਿਸ, ਸਭ ਕੁਝ ਹੱਥ 'ਚ ਕਿਹਦੇ ਆ ਗਿਆ? ਸੈਂਟਰ ਦੀ ਸਰਕਾਰ ਦੇ। ਹੁਣ ਜਦੋਂ ਸੈਂਟਰ ਦੀ ਸਰਕਾਰ ਦੇ ਹੱਥ 'ਚ ਆ ਗਿਆ ਤਾਂ ਅੰਨ੍ਹਾ ਕੀ ਭਾਲੇ ਦੋ ਅੱਖਾਂ। ਉੱਥੇ ਫਿਰ ਸਰਕਾਰ ਨੇ ਆਪਦੇ ਡਿਵੈਲਪਮੈਂਟ ਦੇ ਕੰਮ ਕਰਨੇ ਸ਼ੁਰੂ ਕਰਤੇ। ਡਿਵੈਲਪਮੈਂਟ ਤੁਹਾਨੂੰ ਪਤਾ ਹੀ ਆ ਕਿ ਡਿਵੈਲਪਮੈਂਟ ਦੇ ਨਾਂ ਤੇ ਵਾਤਾਵਰਨ ਦਾ ਘਾਣ ਕੀਤਾ ਜਾਂਦਾ ਆਪਣੇ ਮੁਲਕ 'ਚ। ਇਹ ਕੰਮ ਉੱਥੇ ਸ਼ੁਰੂ ਹੋ ਗਿਆ। ਜਦੋਂ ਲੋਕਾਂ ਨੇ ਵੇਖਿਆ ਵੀ ਇੱਥੇ ਤਾਂ ਵੱਡੀਆਂ ਵੱਡੀਆਂ ਹਾਈਵੇਜ਼ ਬਣ ਰਹੀਆਂ ਤੇ ਇੱਥੇ ਵੱਡੀਆਂ ਵੱਡੀਆਂ ਟਨਲਸ ਬਣ ਰਹੀਆਂ, ਸੁਰੰਗਾਂ ਬਣ ਰਹੀਆਂ ਤੇ ਉਹਨਾਂ ਦੇ ਨਾਲ ਪਹਾੜਾਂ ਨੂੰ ਤੋੜਿਆ ਜਾ ਰਿਹਾ, ਕੁਦਰਤ ਦਾ ਘਾਣ ਹੋ ਰਿਹਾ ਤੇ ਦਰਖਤ ਪੱਟੇ ਜਾ ਰਹੇ ਨੇ, ਤੇ ਫਿਰ ਲੋਕਾਂ ਨੇ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਸ਼ੁਰੂ ਕੀਤੀ। 1 ਜਨਵਰੀ 2023 ਨੂੰ ਬਹੁਤ ਸਾਰੇ ਲੋਕ, ਬਹੁਤ ਸਾਰੇ ਗਰੁੱਪਸ ਇਕੱਠੇ ਹੁੰਦੇ ਨੇ। ਉਹ ਇਕੱਠੇ ਹੋ ਕੇ ਕਹਿੰਦੇ ਨੇ ਕਿ ਸਰਕਾਰ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਵੱਡੇ ਕਾਰਪੋਰੇਟਸ ਨੂੰ ਮੁਨਾਫੇ ਦੇਣ ਦੇ ਲਈ ਸਾਡੇ ਕੁਦਰਤ ਦਾ ਘਾਣ ਕਰ ਰਹੀ ਆ, ਸਾਡੇ ਵਾਤਾਵਰਨ ਨੂੰ ਉਜਾੜ ਰਹੀ ਆ। ਇਹਦੇ ਨਾਲ ਲੇਹ Ladakh ਨੂੰ ਬਹੁਤ ਵੱਡਾ ਖਤਰਾ ਖੜਾ ਹੋ ਚੁੱਕਿਆ ਹੈ। ਤੇ ਫਿਰ ਇੱਥੇ ਲੋਕ ਮੀਟਿੰਗ ਕਰਦੇ ਆ ਤੇ ਮੀਟਿੰਗ ਦੇ ਵਿੱਚ Sonam Wangchuk ਵੀ ਹੁੰਦਾ ਤੇ ਉਸ ਮੀਟਿੰਗ 'ਚੋਂ ਚਾਰ ਮੰਗਾਂ ਲੋਕ ਕੱਢ ਕੇ ਲੈ ਕੇ ਆਉਂਦੇ ਆ ਕਿ ਇਹ ਮੰਗਾਂ ਮਨਾਉਣੀਆਂ ਆਪਾਂ ਸਰਕਾਰ ਤੋਂ। ਸਰਕਾਰ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ, ਸਰਕਾਰ ਦੇ ਨਾਲ ਗੱਲਬਾਤ ਚੱਲਦੀ ਆ। ਉਹ ਜੋ ਮੰਗਾਂ ਸੀ, ਉਹਨਾਂ 'ਚ ਪਹਿਲੀ ਮੰਗ ਸੀ ਕਿ ਇੱਕ ਤਾਂ ਸਾਡੇ Ladakh ਨੂੰ ਸੂਬੇ ਦਾ ਅਧਿਕਾਰ ਦਿੱਤਾ ਜਾਵੇ, ਯਾਨੀ ਕਿ ਇਹਨੂੰ ਸੂਬਾ ਬਣਾ ਦਿੱਤਾ ਜਾਵੇ। ਜਿਸ ਤਰ੍ਹਾਂ ਆਪਣਾ ਪੰਜਾਬ ਰਾਜ ਹੈਗਾ, ਉਸੇ ਤਰ੍ਹਾਂ ਲੇਹ Ladakh ਵੀ ਇੱਕ ਰਾਜ ਬਣ ਜੇ। ਦੂਸਰੀ ਡਿਮਾਂਡ ਲੋਕਾਂ ਵੱਲੋਂ ਇਹ ਰੱਖੀ ਜਾਂਦੀ ਆ ਕਿ ਸਾਡੇ ਲੇਹ Ladakh ਨੂੰ ਭਾਰਤੀ ਕਨਸਟੀਟਿਊਸ਼ਨ ਦੇ ਛੇਵੇਂ ਸਕੈਜੂਅਲ ਦੇ ਵਿੱਚ ਪਾਇਆ ਜਾਵੇ। ਇਹ ਛੇਵਾਂ ਸਕੈਜੂਅਲ ਇਹ ਹੁੰਦਾ ਕਿ ਇੱਥੇ ਆਟੋਨੋਮਸ ਡਿਸਟ੍ਰਿਕਟ ਕੌਂਸਲ ਬਣ ਜਾਂਦਾ, ਜਿੱਥੇ ਵੀ ਇਹ ਛੇਵਾਂ ਸਕੈਜੂਅਲ ਲੱਗਦਾ ਗਾ। ਇਹ ਛੇਵਾਂ ਸਕੈਜੂਅਲ ਮਿਜ਼ੋਰਮ ਤੇ ਅਸਾਮ, ਤ੍ਰਿਪੁਰਾ ਤੇ ਮੇਘਾਲਿਆ, ਇਹੋ ਜਿਹੇ ਥਾਵਾਂ ਤੇ ਲੱਗਿਆ ਹੋਇਆ। ਇੱਥੋਂ ਦੇ 10 ਕੁ ਜ਼ਿਲ੍ਹੇ ਹੈਗੇ ਨੇ ਜਿਹੜੇ ਇਹਦੇ ਵਿੱਚ ਆਉਂਦੇ ਨੇ। ਇਹ ਹੁੰਦਾ ਇਸ ਤਰ੍ਹਾਂ ਕਿ ਜਿਵੇਂ ਕੋਈ ਮੰਨ ਲਓ ਤੁਸੀਂ ਆਦੀਵਾਸੀ ਏਰੀਆ ਗਾ, ਉੱਥੋਂ ਦੇ ਲੋਕਾਂ ਨੂੰ ਤੇ ਉੱਥੋਂ ਦੀ ਜ਼ਮੀਨ ਨੂੰ, ਉੱਥੋਂ ਦੇ ਪਾਣੀ ਨੂੰ, ਵਾਤਾਵਰਨ ਨੂੰ ਖਤਰਾ ਗਾ ਲੋਕਾਂ ਤੋਂ ਕਿ ਲੋਕ ਆ ਕੇ ਇਹਨੂੰ ਪ੍ਰਭਾਵਿਤ ਕਰ ਸਕਦੇ ਆ, ਇਹ ਖਤਮ ਹੋ ਸਕਦਾ ਗਾ, ਤੇ ਉਹਨੂੰ ਬਚਾਉਣ ਦੇ ਲਈ ਲੋਕਾਂ ਨੂੰ ਅਧਿਕਾਰ ਮਿਲ ਜਾਂਦੇ ਆ, ਉੱਥੋਂ ਦੇ ਡਿਸਟ੍ਰਿਕਟ ਕੌਂਸਲ ਨੂੰ ਅਧਿਕਾਰ ਮਿਲ ਜਾਂਦੇ ਆ, ਵਿਸ਼ੇਸ਼ ਅਧਿਕਾਰ। ਉਹ ਅਧਿਕਾਰਾਂ ਦੇ ਵਿੱਚ ਉਹ ਕੀ ਕਰਦੇ ਆ ਕਿ ਆਪਦੇ ਜਲ, ਜੰਗਲ, ਜ਼ਮੀਨ, ਵਾਤਾਵਰਨ ਤੇ ਆਪਦੇ ਲੋਕਾਂ ਨੂੰ, ਉੱਥੇ ਲੋਕਾਂ ਦਾ ਕਲਚਰ ਹੁੰਦਾ ਗਾ ਜਿਹੜਾ, ਉਹਨੂੰ ਬਚਾਉਣ ਦੇ ਲਈ ਆਪਦੇ ਹੀ ਲਾਅ ਬਣਾ ਸਕਦੇ ਹੁੰਦੇ ਆ ਉਹ। ਉੱਥੋਂ ਦਾ ਜ਼ਿਲ੍ਹਾ ਪ੍ਰਬੰਧ ਹੀ ਇਹ ਸਾਰੇ ਕਦਮ ਲੈ ਸਕਦਾ ਇਹਨਾਂ ਗੱਲਾਂ ਤੇ, ਇਹ ਬਣ ਜਾਂਦਾ। ਤੇ ਹੁਣ ਲੋਕਾਂ ਦਾ ਇਹ ਸੀ ਕਿ ਇੱਥੋਂ ਦੇ ਜੋ ਜਲ ਜੰਗਲ ਜ਼ਮੀਨ ਨੂੰ ਦੂਸ਼ਿਤ ਕੀਤਾ ਜਾ ਰਿਹਾ ਹੈ, ਜੋ ਇੱਥੇ ਸਾਰੇ ਨੂੰ ਖਰਾਬ ਕੀਤਾ ਜਾ ਰਿਹਾ, ਉਸ ਤੇ ਅਸੀਂ ਆਪਦੇ ਲਾਅ ਬਣਾਵਾਂਗੇ, ਅਸੀਂ ਆਪਦੇ ਜਲ ਜੰਗਲ ਜ਼ਮੀਨ ਨੂੰ ਬਚਾਉਣਾ ਹੈ, ਇਸ ਕਰਕੇ ਛੇਵੇਂ ਸਕੈਜੂਲ ਦੇ ਵਿੱਚ ਸਾਡੇ ਲੇਹ Ladakh ਨੂੰ ਪਾਇਆ ਜਾਵੇ। ਤੀਸਰੀ ਮੰਗ ਸੀ ਜਿਹੜੀ, ਉਹ ਸੀ ਕਿ ਇੱਥੇ ਪਬਲਿਕ ਸੈਕਟਰ ਬਣਾਉਣ ਦੇ ਲਈ ਸਾਨੂੰ ਇਜਾਜ਼ਤ ਦਿੱਤੀ ਜਾਵੇ, ਇੱਥੇ ਇਹਨਾਂ ਦਾ, ਲੇਹ Ladakh ਦੇ ਲੋਕਾਂ ਦਾ ਆਪਣਾ ਪਬਲਿਕ ਸੈਕਟਰ ਹੋਵੇ। ਪਬਲਿਕ ਸੈਕਟਰ ਜਿਵੇਂ ਆਪਣਾ PPSC, ਆਪਣਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਉਵੇਂ ਸਾਡਾ ਆਪਦਾ ਸਰਵਿਸ ਕਮਿਸ਼ਨ ਹੋਵੇ ਲੇਹ Ladakh ਦਾ। ਚੌਥੀ ਮੰਗ ਲੋਕਾਂ ਦੀ ਇਹ ਸੀ ਕਿ ਜੋ ਪਾਰਲੀਮੈਂਟ ਵਾਲੀਆਂ ਸੀਟਸ ਹੁੰਦੀਆਂ, ਉਹ ਸਾਡੇ ਇੱਕ ਸੀਟ ਆ ਤੇ ਇੱਕ ਤੋਂ ਸਾਡੀਆਂ ਸੀਟਾਂ ਨੂੰ ਦੋ ਕਰ ਦਿੱਤਾ ਜਾਵੇ। ਜਾਣੀ ਇੱਕ ਪਾਰਲੀਮੈਂਟ ਸੀਟ ਆ ਜਿੱਥੇ, ਉਸ ਨੂੰ ਡਿਵਾਈਡ ਕਰ ਦਿਓ ਤੇ ਉਹਨੂੰ ਦੋ ਕਰ ਦਿਓ। ਇਹ ਮੰਗ ਸੀ। ਤੇ ਇਹਨਾਂ ਮੰਗਾਂ ਦੇ ਵਿੱਚੋਂ ਹੁਣ ਜਦੋਂ ਗੱਲ ਚੱਲਦੀ ਆ ਸਰਕਾਰ ਦੇ ਨਾਲ, 2023 ਦੇ ਵਿੱਚ ਵੱਡੇ ਪੱਧਰ ਤੇ, ਐਡੇ ਵੱਡੇ ਪੱਧਰ ਤੇ ਉਹ ਰੈਲੀ ਹੋਈ ਸੀ ਜਦੋਂ ਉਹ ਅੰਦੋਲਨ ਸ਼ੁਰੂ ਹੋਇਆ ਕਿ ਲਗਭਗ ਆਲਮੋਸਟ ਸਾਰਾ ਲੇਹ Ladakh ਹੀ ਉੱਥੇ ਪਹੁੰਚ ਗਿਆ ਸੀ। ਜਦੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਣੇ ਸ਼ੁਰੂ ਹੋਏ ਤਾਂ ਸਰਕਾਰ ਨੂੰ ਟੇਬਲ ਤੇ ਆਉਣਾ ਪਿਆ। ਸਰਕਾਰ ਟੇਬਲ ਤੇ ਆ ਕੇ ਇਹਨਾਂ ਨਾਲ ਗੱਲਬਾਤ ਕਰਨ ਲੱਗੀ ਤਾਂ ਗੱਲਬਾਤ ਦੇ ਵਿੱਚ ਸਰਕਾਰ ਨੇ ਦੋ ਮੰਗਾਂ ਮੰਨਣੀਆਂ ਮਨਜ਼ੂਰ ਕਰ ਲਈਆਂ ਤੇ ਉਸ ਤੋਂ ਬਾਅਦ ਸਰਕਾਰ ਨੇ ਕਹਿਤਾ ਵੀ ਦੋ ਮੰਗਾਂ ਅਸੀਂ ਬਿਲਕੁਲ ਵੀ ਨਹੀਂ ਮੰਨਦੇ। ਉਹ ਜਿਹੜੀਆਂ ਦੋ ਮੰਗਾਂ ਸੀ, ਉਹਦੇ ਵਿੱਚ ਸੀ ਕਿ ਇੱਕ ਤਾਂ ਤੁਹਾਡਾ ਪਾਰਲੀਮੈਂਟ ਦਾ ਜੋ ਤੁਸੀਂ ਕਹਿੰਦੇ ਹੋ, ਉਹ ਇੱਕ ਤੋਂ ਦੋ ਸੀਟਾਂ ਕਰ ਦਿੰਦੇ ਆ, ਓਕੇ ਆ ਕੰਮ। ਫਿਰ ਜਿਹੜਾ ਸਰਵਿਸ ਕਮਿਸ਼ਨ ਕਹਿੰਦੇ ਹੋ ਤੁਸੀਂ, ਉਹ ਬਣਾ ਦਿੰਦੇ ਆ, ਪਬਲਿਕ ਸਰਵਿਸ ਕਮਿਸ਼ਨ ਬਣਾ ਦਿੰਦੇ ਆ ਕਹਿੰਦੇ। ਪਰ ਜੋ ਸੂਬੇ ਦੇ ਅਧਿਕਾਰ ਤੇ ਸਿਕਸਥ ਸਕੈਜੂਲ ਮੰਗਦੇ ਆ ਇਹ, ਉਸ ਤੇ ਇਹਨਾਂ ਦੀ ਸਹਿਮਤੀ ਨਹੀਂ ਬਣ ਸਕੀ। ਉਸ ਤੋਂ ਬਾਅਦ ਲੋਕਾਂ ਨੇ ਕਿਹਾ ਕਿ ਨਹੀਂ, ਸਾਨੂੰ ਤਾਂ ਚਾਰੇ ਦੀਆਂ ਚਾਰੇ ਮੰਗਾਂ ਚਾਹੀਦੀਆਂ। ਲੋਕਾਂ ਨੇ ਦੁਬਾਰੇ ਪ੍ਰਦਰਸ਼ਨ ਸ਼ੁਰੂ ਕਰਤਾ ਤੇ ਫਿਰ ਦੁਬਾਰੇ ਪ੍ਰਦਰਸ਼ਨ ਜਦੋਂ ਚੱਲਿਆ ਤਾਂ 2023 ਦੇ ਵਿੱਚ ਵੀ ਇਹ ਪ੍ਰਦਰਸ਼ਨ ਚੱਲੀ ਗਿਆ ਤੇ ਸਰਕਾਰ ਟੇਬਲ ਤੇ ਆ ਜਾਂਦੀ ਸੀ, ਇਹਨਾਂ ਨੂੰ ਕਹਿੰਦੀ ਸੀ ਵੀ ਆਹ ਦੋ ਮੰਗਾਂ ਅਸੀਂ ਮੰਨ ਲੈਂਦੇ ਆ, ਤੇ ਲੋਕ ਫੇਰ ਵਾਪਸ ਚਲੇ ਜਾਂਦੇ ਸੀ। ਇਸ ਤਰ੍ਹਾਂ Sonam Wangchuk ਵੀ ਭੁੱਖ ਹੜਤਾਲ ਤੇ ਬਹਿ ਜਾਂਦਾ ਸੀ। Sonam Wangchuk ਨੇ ਬੜਾ ਸੰਘਰਸ਼ ਕੀਤਾ ਤੇ ਇਸ ਦੇ ਨਾਲ ਹੋਰ ਲੇਹ Ladakh ਦੇ ਸਾਰੇ ਲੋਕ ਹੀ ਹੁੰਦੇ ਸੀ ਤੇ ਹੋਰ ਬਹੁਤ ਸਾਰੇ ਗਰੁੱਪ ਹੁੰਦੇ ਸੀ ਉੱਥੇ, ਜਥੇਬੰਦੀਆਂ ਤੇ ਉੱਥੋਂ ਦੀਆਂ NGOs, ਲੋਕ ਰਲ ਕੇ ਲੜ ਰਹੇ ਸੀ। ਤੇ 2024 ਦੇ ਵਿੱਚ ਵੀ ਇਸ ਤਰ੍ਹਾਂ ਹੀ ਚੱਲਿਆ। ਇਦਾਂ ਚੱਲਦੇ ਚੱਲਦੇ ਸਰਕਾਰ ਆ ਜਾਂਦੀ ਸੀ ਟੇਬਲ ਤੇ, ਤੇ ਫਿਰ ਗੱਲਬਾਤ ਟੁੱਟ ਜਾਂਦੀ ਸੀ, ਸਰਕਾਰ ਹੀ ਗੱਲਬਾਤ ਤੋੜਦੀ ਸੀ। ਗੱਲਬਾਤ ਟੁੱਟਣ ਤੋਂ ਬਾਅਦ ਤੇ Sonam Wangchuk ਤੇ ਹੋਰ ਲੋਕ ਫਿਰ ਤੋਂ ਭੁੱਖ ਹੜਤਾਲ ਰੱਖ ਦਿੰਦੇ ਸੀ ਤੇ ਭੁੱਖ ਹੜਤਾਲ ਨੂੰ ਵੱਧਦਾ ਵੇਖ ਕੇ ਸਰਕਾਰ ਫਿਰ ਟੇਬਲ ਤੇ ਆ ਜਾਂਦੀ ਸੀ ਤੇ ਫਿਰ ਟੇਬਲ ਤੇ ਆ ਕੇ ਫਿਰ ਗੱਲਬਾਤ ਤੋਂ ਭੱਜ ਜਾਂਦੀ ਸੀ, ਗੱਲਬਾਤ ਤੋੜ ਜਾਂਦੀ ਸੀ ਤੇ ਇਹ ਫਿਰ ਤੋਂ ਫਿਰ ਭੁੱਖ ਹੜਤਾਲ ਰੱਖ ਦਿੰਦੇ ਸੀ।
ਇਸ ਤਰ੍ਹਾਂ ਚੱਲਦੇ ਚੱਲਦੇ 2 ਸਾਲਾਂ ਦਾ ਸਮਾਂ ਹੋਣ ਤੇ ਆ ਗਿਆ ਤੇ ਸਤੰਬਰ 10 ਇਸੇ ਸਾਲ ਦੀ, ਇਸ 10 ਸਤੰਬਰ ਨੂੰ Sonam Wangchuk ਨੇ 15 ਹੋਰ ਲੋਕਾਂ ਦੇ ਨਾਲ ਭੁੱਖ ਹੜਤਾਲ ਸ਼ੁਰੂ ਕਰਤੀ। ਜਦੋਂ ਭੁੱਖ ਹੜਤਾਲ ਸ਼ੁਰੂ ਕਰਤੀ, ਪਰ ਸਰਕਾਰ ਨੇ ਕੋਈ ਵੀ ਗੱਲ ਨਾ ਸੁਣੀ, ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ, ਤਾਂ Ladakh ਦੇ ਯੂਥ ਨੇ ਜਿਹੜਾ ਨੇਪਾਲ ਵਾਲਾ ਘਟਨਾਕ੍ਰਮ ਵੇਖਿਆ ਹੋਇਆ ਸੀ, ਉਸ ਤੋਂ ਪ੍ਰਭਾਵਿਤ ਹੋ ਕੇ ਯੂਥ ਦੇ ਵਿੱਚ ਗੁੱਸਾ ਸੀ ਕਿ ਸਾਡੇ ਲੀਡਰ ਦੀ ਗੱਲ ਨਹੀਂ ਸੁਣੀ ਜਾ ਰਹੀ, ਸਾਡੇ Ladakh ਦੇ ਵਾਤਾਵਰਨ ਨੂੰ ਖਰਾਬ ਕੀਤਾ ਜਾ ਰਿਹਾ ਹੈ। ਤੇ ਫਿਰ ਯੂਥ ਨੇ ਕੀ ਕੀਤਾ ਕਿ BJP ਦਾ ਦਫ਼ਤਰ ਫੂਕ ਦਿੱਤਾ ਤੇ ਉੱਥੇ ਜੋ ਮਾੜੀਆਂ ਮੋਟੀਆਂ ਗੱਡੀਆਂ ਗੁੱਡੀਆਂ ਖੜੀਆਂ ਸੀ, ਉਹਨਾਂ ਨੂੰ ਵੀ ਅੱਗ ਪੈ ਗਈ ਤੇ ਇਸ ਤਰ੍ਹਾਂ ਉੱਥੇ ਹਿੰਸਾ ਭੜਕ ਗਈ। ਤੇ ਸਰਕਾਰ ਨੇ ਕੀ ਕੀਤਾ? ਸਰਕਾਰ ਨੇ ਸਿੱਧੀ ਗੋਲੀ ਚਲਾਈ ਤੇ ਉੱਥੇ ਬਹੁਤ ਸਾਰੇ ਨੌਜਵਾਨ ਮਾਰੇ ਗਏ। ਯਾਨੀ ਕਿ ਸਰਕਾਰ ਨੇ ਉਹਨਾਂ ਨੂੰ ਕੰਟਰੋਲ ਕਰਨ ਦੀ ਬਜਾਏ, ਉਹਨਾਂ ਨਾਲ ਗੱਲਬਾਤ ਚਲਾਉਣ ਦੀ ਬਜਾਏ, ਉਹਨਾਂ ਦੀਆਂ ਮੰਗਾਂ ਦਾ ਹੱਲ ਕੱਢਣ ਦੀ ਬਜਾਏ ਗੋਲੀ ਨੂੰ ਚਲਾਉਣਾ ਠੀਕ ਸਮਝਿਆ। ਫਿਰ ਹੁਣ ਉਸ ਗੋਲੀ ਤੋਂ ਬਾਅਦ ਕੀ ਹੋਇਆ? ਉਸ ਗੋਲੀ ਤੋਂ ਬਾਅਦ ਹੋਇਆ ਇਹ ਆ ਕਿ ਲੇਹ Ladakh ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਗੁੱਸਾ ਹੈ ਤੇ ਉਸ ਗੁੱਸੇ ਨੂੰ ਗੋਲੀ ਦੇ ਨਾਲ ਹੀ ਕੰਟਰੋਲ ਹੁਣ ਕੀਤਾ ਜਾ ਰਿਹਾ ਹੈ। ਉੱਥੇ ਇੰਟਰਨੈਟ ਬੰਦ ਕਰ ਦਿੱਤਾ, ਉੱਥੇ ਲੋਕਾਂ ਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਇਹ ਸਭ ਕੁਝ ਉੱਥੇ ਚੱਲ ਰਿਹਾ ਹੈ। ਤੇ Sonam Wangchuk ਨੂੰ 26 ਸਤੰਬਰ ਨੂੰ ਸਰਕਾਰ ਨੇ NSA ਲਾ ਕੇ, ਇਹ ਹੁਣ ਜਦੋਂ ਤਾਂ ਇਹ Sonam Wangchuk ਸਰਕਾਰ ਦੀ ਗੱਲ ਕਰਦਾ ਸੀ, ਸਰਕਾਰ ਦੀ ਬੋਲੀ ਬੋਲਦਾ ਸੀ, 2019 ਦੇ ਵਿੱਚ ਕਹਿੰਦਾ ਸੀ ਕਿ 370 ਧਾਰਾ ਜਿਹੜੀ ਤੋੜੀ ਆ ਉਹ ਸਹੀ ਹੈ ਜੀ, ਤੇ ਫਿਰ ਜਦੋਂ ਚੀਨ ਦੇ ਸਮਾਨ ਦਾ ਬਾਈਕਾਟ ਕਰਦਾ ਸੀ ਉਦੋਂ, ਤੇ ਫਿਰ ਜਦੋਂ ਕਰੋਨਾ ਦੇ ਵਿੱਚ ਲੋਕਾਂ ਨੂੰ ਇਹ ਦਵਾਈ ਬੂਟੀ ਦੇ ਰਿਹਾ ਸੀ, ਲੋਕਾਂ ਦੀ ਸਿਹਤ ਦਾ ਖਿਆਲ ਰੱਖ ਰਿਹਾ ਸੀ ਉਦੋਂ ਵੀ, ਤੇ ਇਸ ਤੋਂ ਵੀ ਅੱਗੇ ਜਦੋਂ ਇੰਡੀਅਨ ਆਰਮੀ ਨੂੰ ਇਹ ਸੋਲਰ ਟੈਂਟ ਬਣਾ ਕੇ ਦੇ ਰਿਹਾ ਸੀ ਉਦੋਂ, ਉਦੋਂ ਬਹੁਤ ਚੰਗਾ ਲੱਗ ਰਿਹਾ ਸੀ, ਮੱਥਾ ਚੁੰਮ ਚੁੰਮ ਕੇ ਹਿੱਕ ਨਾਲ ਲਾ ਰਹੀ ਸੀ ਸਰਕਾਰ ਇਹਨੂੰ। ਪਰ ਜਦੋਂ Sonam Wangchuk ਦੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਕਿ ਹੁਣ ਮੈਂ ਸਰਕਾਰ ਦੇ ਵਿੱਚੋਂ ਤੇ ਲੇਹ Ladakh ਦੇ ਵਾਤਾਵਰਨ ਦੇ ਵਿੱਚੋਂ, ਲੇਹ Ladakh ਦੇ ਲੋਕਾਂ ਦੇ ਵਿੱਚੋਂ ਇੱਕ ਨੂੰ ਚੁਣਨਾ, ਤਾਂ ਉਦੋਂ Sonam Wangchuk Leh Ladakh ਨਾਲ ਖੜ ਗਿਆ। ਲੇਹ Ladakh ਨਾਲ ਖੜਨਾ Sonam Wangchuk ਨੂੰ ਇੰਨਾ ਭਾਰੀ ਪੈ ਰਿਹਾ ਕਿ ਉਸ ਨੂੰ ਹੁਣ ਦੇਸ਼ ਧਰੋਹੀ ਗਰਦਾਨ ਦਿੱਤਾ ਗਿਆ। ਉਹਦੀ ਜਿਹੜੀ NGO ਆ, ਉਹਦੀ ਕੋਈ ਬੱਸ ਸੀਗੀ ਤੇ ਉਹ ਬੱਸ ਪੁਰਾਣੀ ਹੋ ਚੁੱਕੀ ਸੀ। Sonam Wangchuk ਨੇ ਉਹ ਬੱਸ ਵੇਚੀ ਸੀ। ਉਹ ਬੱਸ ਵੇਚ ਕੇ 3 ਲੱਖ ਰੁਪਈਆ ਵੱਟ ਕੇ ਉਸਨੇ ਆਪਦੇ ਅਕਾਊਂਟ ਦੇ ਵਿੱਚ ਪਾਇਆ ਸੀ, ਜਿਹੜਾ ਅਕਾਊਂਟ ਉਸਦੀ NGO ਦਾ ਸੀ। ਤਾਂ ਸਰਕਾਰ ਨੇ ਉਸ ਤੇ ਇਹ ਵੀ ਕੇਸ ਬਣਾਤਾ ਕਿ 3 ਲੱਖ ਕੈਸ਼ ਕਿੱਥੋਂ ਲੈ ਕੇ ਆਇਆ। ਉਸਨੇ ਸਮਝਾ ਵੀ ਦਿੱਤਾ ਕਿ ਇੱਥੋਂ ਲੈ ਕੇ ਆਇਆ, ਪਰ ਉਸ ਦੀ ਨਹੀਂ ਸੁਣੀ ਜਾ ਰਹੀ।
NSA ਲਾ ਕੇ ਹੁਣ ਪਾਕਿਸਤਾਨ ਨਾਲ ਵੀ ਉਹਦੇ ਲਿੰਕ ਜੋੜੇ ਜਾ ਰਹੇ ਆ, ਹੁਣ ਚੀਨ ਨਾਲ ਵੀ ਉਹਦੇ ਲਿੰਕ ਜੋੜੇ ਜਾ ਰਹੇ ਆ। ਇਹ ਕਿਹਾ ਜਾ ਰਿਹਾ ਕਿ ਇਹ ਦੇਸ਼ ਦੇ ਖਿਲਾਫ ਵੱਡੀ ਸਾਜ਼ਿਸ਼ ਰਚ ਰਿਹਾ ਸੀ, ਇਹ ਦੇਸ਼ ਦੇ ਵਿੱਚ ਹਿੰਸਾ ਭੜਕਾ ਰਿਹਾ ਸੀ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਸ ਨੂੰ ਬਦਨਾਮ ਕੀਤਾ ਜਾ ਰਿਹਾ। ਗੱਲ ਇਹ ਆ ਕਿ ਜਿਵੇਂ ਆਪਣੇ ਪੰਜਾਬ ਦੇ ਵਿੱਚ ਆ, ਸਾਰੇ ਕਾਨੂੰਨ ਹੀ ਸੈਂਟਰ ਦੀ ਸਰਕਾਰ ਆਪਣੇ ਹੱਥ 'ਚ ਲੈ ਰਹੀ ਆ, ਪੰਜਾਬ ਦੇ ਵਿੱਚ ਤਾਂ ਕੁਝ ਵੀ ਨਹੀਂ ਰਿਹਾ। ਤੇ ਉਵੇਂ ਜਿਵੇਂ ਆਪਾਂ BBMB ਵਾਲਾ ਵੇਖਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਸੈਂਟਰ ਦੀ ਸਰਕਾਰ ਨੇ ਆਪਦੇ ਅੰਡਰ ਕਰ ਲਿਆ, ਉਵੇਂ ਸਾਰੇ ਰਾਜਾਂ ਦੇ ਕਾਨੂੰਨ ਸੈਂਟਰ ਦੀ ਸਰਕਾਰ ਆਪਦੇ ਹੱਥ 'ਚ ਲੈ ਰਹੀ ਆ। ਹੁਣ ਜਿੱਥੇ ਤਾਂ ਸੈਂਟਰ ਸਰਕਾਰ ਆਪਦੇ ਹੱਥ 'ਚ ਸਭ ਕੁਝ ਲੈ ਰਹੀ ਆ ਸਾਰੇ ਭਾਰਤ ਦੇ ਵਿੱਚ, ਉੱਥੇ ਲੇਹ Ladakh ਦੇ ਲੋਕਾਂ ਦੀ ਡਿਮਾਂਡ ਉਸ ਤੋਂ ਬਿਲਕੁਲ ਉਲਟ ਆ। ਲੋਕ ਕਹਿ ਰਹੇ ਆ ਕਿ ਸਾਨੂੰ ਤੁਸੀਂ ਕਾਨੂੰਨੀ ਹੱਕ ਦਿਓ। ਸਰਕਾਰ ਤਾਂ ਜਿਹੜੇ ਰਾਜਾਂ ਕੋਲੇ ਹੈਗੇ ਨੇ ਹੱਕ, ਉਹਨਾਂ ਤੋਂ ਵੀ ਖੋਹ ਰਹੀ ਆ ਤੇ ਲੇਹ Ladakh ਦੇ ਲੋਕ ਉਲਟੀ ਗੰਗਾ ਵਹਾਉਣ ਨੂੰ ਫਿਰਦੇ ਆ। ਪਰ ਗੰਗਾ ਉਹਨਾਂ ਦੀ ਬਿਲਕੁਲ ਸਹੀ ਹੈ, ਗੱਲ ਸਹੀ ਹੈ ਉਹਨਾਂ ਦੀ, ਪਰ ਇਹ ਜੋ ਸਰਕਾਰ ਆ ਉਹ ਇੰਨੀ ਤਾਨਾਸ਼ਾਹੀ ਹੈਗੀ ਆ ਕਿ ਸਰਕਾਰ ਦੇ ਤਾਂ ਇਹ ਬਿਲਕੁਲ ਹੀ ਉਲਟ ਜਾਂਦੀ ਆ ਗੱਲ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਤੇ ਹੋਰ ਰਾਜਾਂ ਦੇ, ਹਰਿਆਣਾ, ਰਾਜਸਥਾਨ, ਸਾਰੇ ਹੀ ਭਾਰਤ ਭਰ ਦੇ ਕਿਸਾਨਾਂ ਨੇ ਉਲਟੀ ਗੰਗਾ ਵਹਾਈ ਸੀ ਕਿ ਜੋ ਖੇਤੀ ਦੇ ਕਾਲੇ ਕਾਨੂੰਨ ਸੀ ਉਹ ਵਾਪਸ ਕਰਵਾਏ ਸੀ, ਉਸੇ ਤਰ੍ਹਾਂ ਕੀ ਲੇਹ Ladakh ਦੇ ਲੋਕ ਇਹ ਕੰਮ ਕਰ ਸਕਣਗੇ, ਇਹ ਵੇਖਣ ਵਾਲੀ ਗੱਲ ਹੋਊਗੀ। ਭਾਰਤ ਭਰ ਦੇ ਲੋਕ ਕੁਝ ਕਹਿ ਰਹੇ ਨੇ ਕਿ Sonam Wangchuk ਸਹੀ ਹੈ ਤੇ ਕੁਝ ਕਹਿ ਰਹੇ ਨੇ ਕਿ ਸਰਕਾਰ ਸਹੀ ਆ। ਤੁਹਾਡੀ ਇਸ ਤੇ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਲੱਗਦਾ ਕਿ Sonam Wangchuk ਸਹੀ ਆ ਤਾਂ ਤੁਸੀਂ ਨੀਚੇ ਕਮੈਂਟ ਕਰਕੇ Sonam Wangchuk ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ। ਤੁਸੀਂ ਵੇਖਦੇ ਰਹੋ Hanji Bai, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।